ਕੋਈ ਸਿੰਘ ਸੀਗਾ ਵੀ ਉਹ ਵੋਟਾਂ ਦੇ ਵਿੱਚ ਖੜਾ ਤੇ ਉਹਨੂੰ ਵੋਟਾਂ ਪਾਉਣੀਆਂ, ਉਹਨੂੰ ਬਾਹਰ ਲੈ ਕੇ ਆਉਣਾ, ਨਹੀਂ। ਉਹਨਾਂ ਨੇ ਇਹ ਕਹਿਣਾ ਵੀ ਸਾਡੀ ਇੱਕ ਦਸਤਾਰ ਹਾੜੇ ਕੱਢਦੇ ਆ ਵੀ ਸਾਨੂੰ ਨੌਕਰੀਆਂ ਨਹੀਂ ਮਿਲੀਆਂ। ਤੁਸੀਂ ਨੌਕਰ ਆ, ਤੁਸੀਂ ਰਾਜੇ ਆ ਇਸ ਦੇਸ਼ ਦੇ ਤੇ ਰਾਜ ਨੂੰ ਪਤਾ ਹੀ ਹੈ ਵੀ ਬਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਨੇ, ਉਹ ਆਜ਼ਾਦ ਉਮੀਦਵਾਰ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ ਐਮਪੀ ਦੇ। ਜਿਨ੍ਹਾਂ ਨੇ ਕਾਬਲ ਕੰਧਾਰ ਤੱਕ ਰਾਜ ਕੀਤਾ ਹੋਵੇ, ਉਹ ਦਾਲਾਂ, ਆਟੇ ਦਾਲਾਂ ਜਾਂ ਸਕੀਮਾਂ 'ਚ ਗਲੀਆਂ ਨਾਲੀਆਂ 'ਚ ਹੀ ਰੁਲ ਕੇ ਰਹਿ ਗਏ। ਆਪਣੇ ਨਾਂ ਤੋਂ, ਸਿੰਘਾਂ ਤੋਂ, ਆਪਣੀ ਦਸਤਾਰ ਤੋਂ ਹਕੂਮਤਾਂ ਡਰਦੀਆਂ ਹੁੰਦੀਆਂ ਸੀ ਤੇ ਹੁਣ ਆਪਣੀ ਸਰਮੌਰ ਜਥੇਬੰਦੀ ਜੋ ਸੰਸਥਾ sgpc ਆ, ਉਹ ਵੀ ਜਾ ਕੇ ਦਿੱਲੀ ਦਰਬਾਰ ਖੜ ਜਾਂਦੇ, ਉਹਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾਂਦਾ। ਆਪਣੀ ਗੈਰਤ ਮੁੱਕ ਜਾਣਾ ਹੀ ਇਹ ਉਹਦਾ ਰਿਜ਼ਲਟ ਆ। ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲੈ ਕੇ ਆਉਣਾ, ਅਸਾਮ ਦੀ ਜੇਲ੍ਹ ਚੋਂ ਕਢਾਉਣਾ, ਨੌਜਵਾਨਾਂ ਦੇ ਵਿੱਚ ਜੋ ਜਜ਼ਬੇ ਆ, ਉਤਸ਼ਾਹ ਦਾ ਪ੍ਰਚਾਰ ਕਰਨਾ, ਨਸ਼ੇ ਛਡਾਉਣੇ, ਅੱਗੇ ਲੱਗ ਕੇ ਚੱਲਣਾ। ਜਿਵੇਂ ਕਹਿੰਦੇ ਸੀਗੇ ਵੀ ਭਾਈ ਅੰਮ੍ਰਿਤਪਾਲ ਸਿੰਘ ਭਿੰਡਰਾਂ ਵਾਲੇ ਸੰਤਾਂ ਦੀ ਰੀਸ ਕਰਦਾ, ਪਰ ਉਹਨਾਂ ਨੇ ਰੋਡੇ ਵਾਲੀ ਸਟੇਜ ਤੇ ਇਹ ਵੀ ਆਖਿਆ ਸੀ, ਹਾਂ ਅਸੀਂ ਬਣਨਾ ਚਾਹੁੰਦੇ ਹਾਂ ਸੰਤਾਂ ਵਰਗੇ। ਆਪਣੇ ਵਿੱਚ ਇਹ ਬਹੁਤ ਵੱਡੀ ਕਮੀ ਆ। ਅਸੀਂ ਕਦੇ-ਕਦੇ ਸਿੰਘਾਂ 'ਚ ਗੱਲਬਾਤ ਕਰਦੇ ਹਾਂ ਵੀ ਜੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਜ ਅਵਤਾਰ ਧਾਰਨ ਕਰਨ, ਕੁੱਖ ਤਾਂ ਕੋਈ ਇਹੋ ਜਿਹੀ ਹੈ ਨਹੀਂ ਜੋ ਉਹਨਾਂ ਨੂੰ ਅੱਜ ਜਨਮ ਦੇ ਸਕੇ, ਪਰ ਹੇਮਕੁੰਟ ਦੀ ਧਰਤੀ ਵਾਂਗੂ ਜਿਵੇਂ ਦੁਸ਼ਟ ਦਮਨ ਨੇ ਅਵਤਾਰ ਧਾਰਨ ਕੀਤਾ ਸੀ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੀਲੇ ਘੋੜੇ ਤੇ ਸ਼ਾਹ ਸਵਾਰ ਹੋ ਕੇ ਆਉਣ ਤੇ ਆਪਣੇ ਲੋਕ ਧਰਨੇ ਲਾ ਕੇ ਉਹਨਾਂ ਤੇ ਮੇਰੇ ਹਿਸਾਬ ਨਾਲ ਦੋ ਸੌ ਪਚਾਨਵੇਂ ਲਵਾ ਦੇਣਗੇ ਵੀ ਅਸੀਂ ਉਹਨਾਂ ਨੂੰ ਮੰਨਦੇ ਹੀ ਨਹੀਂ। ਆਪਣੀ ਜਿਹੜੀ ਸ਼ਰਧਾ ਤੋੜੀ ਗਈ ਆ ਆਪਣੇ ਬੰਦਿਆਂ ਰਾਹੀਂ, ਆਪਾਂ ਜੇ ਅੱਜ ਬੈਠੇ ਆ ਤੇ ਆਪਣੇ ਬੰਦਿਆਂ ਦੇ ਵਿਰੋਧ 'ਚ ਬੈਠੇ ਆ ਤੇ ਆਪਣੇ ਬੰਦੇ ਹੀ ਆਪਣੇ ਵਿਰੋਧੀ ਨੇ, ਹੋਰ ਆਪਣਾ ਕੋਈ ਇੱਥੇ ਵਿਰੋਧੀ ਨਹੀਂ ਹੈਗਾ। ਜੇ ਅੱਜ ਆਪਾਂ ਨਿਸ਼ਾਨ ਸਾਹਿਬ ਲੈ ਕੇ, ਕੇਸਰੀ ਨਿਸ਼ਾਨ ਸਾਹਿਬ ਲੈ ਕੇ ਭਾਈ ਸਾਹਿਬ ਦੇ ਪ੍ਰਚਾਰ ਲਈ ਤੁਰਾਂਗੇ ਤੇ ਗਾਂਹ ਸਾਨੂੰ ਪੰਜੇ ਦਾ ਨਿਸ਼ਾਨ, ਤੱਕੜੀ ਦਾ ਨਿਸ਼ਾਨ, ਬੀਜੇਪੀ ਦਾ ਨਿਸ਼ਾਨ, ਝਾੜੂ ਦਾ ਨਿਸ਼ਾਨ ਮਿਲੂਗਾ ਤੇ ਉਹ ਫੜ ਕੇ ਲਿਆਉਣ ਵਾਲੇ ਬੰਦੇ ਵੀ ਦਸਤਾਰਾਂ ਦੇ ਵਿੱਚ ਹੀ ਹੋਣਗੇ। ਇਹ ਰਣਨੀਤੀ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਾਂ ਨੂੰ ਸਿੱਖਾਂ ਨੂੰ ਦਿੱਤੀ ਸੀ ਵੀ ਕੰਡੇ ਨਾਲ ਕੰਡਾ ਕੱਢਣਾ, ਵੀ ਕਾਬਲ ਕੰਧਾਰ ਤੋਂ ਨਾਦਰ ਸ਼ਾਹ ਹੋਊਗਾ, ਇਹ ਜ਼ਕਰੀਏ ਖਾਂ ਹੁਣਾਂ ਨੂੰ ਉਹਨਾਂ ਤੋਂ ਮਰਵਾ ਕੇ ਜਿਹੜੇ ਬਚਣਗੇ ਉਹਨਾਂ ਨੂੰ ਸਿੱਖਾਂ ਨੇ ਮਾਰਨਾ। ਪਰ ਉਹ ਰਣਨੀਤੀ ਇਹਨਾਂ ਲੋਕਾਂ ਨੇ ਵਰਤੀ, ਇਹਨਾਂ ਨੇ ਆਪਾਂ ਨੂੰ ਆਪਣਿਆਂ ਤੋਂ ਮਰਵਾਉਣਾ, ਪਰ ਆਪਾਂ ਉਹਨਾਂ ਦੇ ਨਾਲ ਲੜਨਾ ਨਹੀਂ ਹੈਗਾ, ਆਪਾਂ ਉਹਨਾਂ ਨੂੰ ਗੱਲਬਾਤ ਸਮਝਾਉਣੀ ਹੈ ਤੇ ਗਲੇ ਲਾ ਕੇ ਇਕੱਠੇ ਹੋ ਕੇ ਚੱਲਣਾ। ਨੌਜਵਾਨਾਂ ਨੇ ਇਹ ਇਹ ਨਹੀਂ ਸਮਝਣਾ ਅੰਮ੍ਰਿਤਪਾਲ ਸਿੰਘ ਜੱਲੂਪੁਰ ਖੇੜੇ ਤੋਂ ਕੋਈ ਸਿੰਘ ਸੀਗਾ ਵੀ ਉਹ ਵੋਟਾਂ ਦੇ ਵਿੱਚ ਖੜਾ ਤੇ ਉਹਨੂੰ ਵੋਟਾਂ ਪਾਉਣੀਆਂ, ਉਹਨੂੰ ਬਾਹਰ ਲੈ ਕੇ ਆਉਣਾ, ਨਹੀਂ। ਉਹਨਾਂ ਨੇ ਇਹ ਕਹਿਣਾ ਵੀ ਸਾਡੀ ਇੱਕ ਦਸਤਾਰ ਅੱਜ ਇਲੈਕਸ਼ਨਾਂ ਦੇ ਵਿੱਚ ਆ ਗਈ ਹੈ ਤੇ ਇਹਨੂੰ ਅਸੀਂ ਉੱਚਾ ਚੱਕਣਾ। ਗੱਲ ਲੱਖ ਜਾਂ ਪੰਜਾਹ ਹਜ਼ਾਰ ਦੀ ਵੋਟ ਦੀ ਨਹੀਂ, ਗੱਲ ਇੰਨੀ ਕੁ ਲੀੜ ਤੋੜਨੀ ਚਾਹੀਦੀ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਸਾਥ ਦੇ ਕੇ ਵੀ ਸੈਂਟਰ ਨੂੰ ਜਾਂ ਗੌਰਮੈਂਟ ਨੂੰ ਇਹ ਜਿਹੜੀ ਗੱਲਬਾਤ ਹੈਗੀ ਇਕੱਲੀ ਦਿੱਲੀ ਤੱਕ ਸੀਮਤ ਨਹੀਂ ਹੈਗੀ, ਇਹ ਅਮਰੀਕਾ ਤੱਕ ਜਿਹੜੀਆਂ ਗੱਲਾਂ ਬਾਤਾਂ ਉੱਥੋਂ ਤੱਕ ਜਾਣਗੀਆਂ, ਅਮਰੀਕਾ ਤੱਕ।
ਜੇ ਕਾਂਗਰਸੀਆਂ ਦੀ ਗੱਲ ਕਰੀਏ, ਉਹਨਾਂ ਨੇ ਤਾਂ ਆਪਣੇ ਅਕਾਲ ਤਖਤ ਸਾਹਿਬ ਢਾਹ ਤੇ। ਜਿਹੜੇ ਲੋਕ ਜਿਹੜੇ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹੋ, ਉਹਦੇ ਵਿੱਚ ਫੈਰ ਮਾਰ ਦੇਣ, ਤੇ ਆਹ ਨੌਜਵਾਨ ਤਾਂ ਤੁਹਾਡੇ ਲਈ ਉਹਨਾਂ ਲਈ ਹੈ ਹੀ ਕੱਖ ਨਹੀਂ ਹੈਗੇ। ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ, ਉਹਨਾਂ ਨੇ ਨੌਜਵਾਨੀ ਦਾ ਘਾਣ ਕੀਤਾ ਤੇ ਕਰਵਾਇਆ ਇਹ ਅਕਾਲੀ ਦਲ ਨੇ। ਜੇ ਬਾਦਲ ਚਾਹੁੰਦਾ ਇਹ ਕਦੇ ਨਹੀਂ ਹੋ ਸਕਦਾ ਸੀ। ਅਠੱਤਰ ਦੇ ਸਾਕੇ ਦੇ ਵਿੱਚ ਵੀ ਬਾਦਲ ਹੋਣਾਂ ਦਾ ਹੱਥ ਸੀ। ਇਸ ਕਰਕੇ ਕਾਂਗਰਸੀ ਅਕਾਲੀ ਇਹ ਦੁਸ਼ਮਣ ਨੇ ਪੰਜਾਬ ਦੇ। ਨੌਜਵਾਨ ਸੋਚਣ ਵੀ ਇਹ ਅੱਗ ਜਿਹੜੀ ਜੱਲੂਪੁਰ ਖੇੜੇ ਨਹੀਂ ਲੱਗੀ, ਇਹ ਸਾਰੇ ਪੰਜਾਬ 'ਚ ਲੱਗੀ ਆ। ਕਿਸੇ ਵੀ ਨੌਜਵਾਨ ਤੇ ਕੋਈ ਵੀ ਧਾਰਾ ਲੱਗ ਸਕਦੀ ਆ ਤੇ ਆਉਣ ਵਾਲਾ ਸਮਾਂ ਇਹੋ ਜਿਹਾ ਵੀ ਘਰੋਂ ਚੱਕ ਕੇ ਲਿਜਾਇਆ ਕਰਨੇ ਨੌਜਵਾਨ ਤੇ ਪਤਾ ਹੀ ਨਹੀਂ ਲੱਗਣਾ ਕਿਹੜੇ ਥਾਣੇ 'ਚ ਹੈਗੇ ਵੀ ਆ ਕਿ ਨਹੀਂ ਹੈਗੇ, ਕਿਸੇ ਨੂੰ ਨਹੀਂ ਪਤਾ ਲੱਗਣਾ ਹੈਗਾ, ਮਿਲਣ ਨਹੀਂ ਦਿੱਤਾ ਜਾ ਸਕਦਾ। ਹੁਣ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਰਣਨੀਤੀ ਬਣਾ ਕੇ ਤੁਰਿਓ, ਮੁੱਖ ਮੰਤਰੀ ਬਣਾਵਾਂਗੇ, ਫੇਰ ਸਵਾਦ ਆਊਗਾ। ਤੇ ਸਵਾਦ ਤਾਂ ਆਉਣਾ ਜੇ ਆਪਾਂ ਉਹਨੂੰ ਬਾਹਰ ਕਢਾਵਾਂਗੇ, ਰਲ ਮਿਲ ਕੇ ਸਾਰੇ ਚੱਲਾਂਗੇ। ਆਪਾਂ ਇਹ ਨਹੀਂ ਸਮਝਣਾ ਉਹ ਅਹੁਦੇਦਾਰ ਆ ਤੇ ਅਸੀਂ ਸੰਗਤ ਆ, ਨਹੀਂ, ਆਪਾਂ ਪਰਿਵਾਰ। ਉਹ ਵੱਡਾ ਵਾ ਤਾਂ ਸਾਡਾ ਵੱਡਾ ਵਾ, ਜੇ ਛੋਟਾ ਵਾ ਤਾਂ ਸਾਡਾ ਭਰਾ ਵਾ, ਸਾਡਾ ਪੁੱਤਰ ਆ। ਤੇ ਆਪਾਂ ਇਸ ਹਿਸਾਬ ਨਾਲ ਇਸ ਗੱਲ ਦਾ ਹੁਣ ਬਦਲਾਅ ਦੀ ਲੋੜ ਆ। ਹੁਣ ਝਾੜੂ ਮਾਰ ਦਈਏ, ਹੁਣ ਆਪਣੇ ਸਿੰਘਾਂ ਵਾਲਾ ਝਾੜੂ ਚਾਹੀਦਾ ਤੇ ਇਹੋ ਜਿਹਾ ਝਾੜੂ ਮਾਰਨਾ ਵੀ ਮੁੱਖ ਮੰਤਰੀ ਦੀ ਕੁਰਸੀ ਤੇ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਦੇਖਣਾ ਚਾਹੁੰਦੇ ਆ ਤੇ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ, ਪੰਜਾਬ ਲੈ ਕੇ ਆਉਣਾ, ਉਹਦੇ ਨਾਲ ਕਾਫਲੇ ਤੋਰਨੇ। ਤੇ ਜਦੋਂ ਮੁੱਖ ਮੰਤਰੀ ਦੀ ਕੁਰਸੀ ਤੇ ਸਿੰਘ ਹੋਣਗੇ, ਐਮ ਐਲ ਏ, ਐਮ ਪੀ ਸਾਰੇ ਸਿੱਖ ਹੋਣਗੇ, ਫਿਰ ਮੈਨੂੰ ਨਹੀਂ ਲੱਗਦਾ ਵੀ ਨਸ਼ਾ ਵਿਕੂਗਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਦਾ ਮਕਸਦ ਅਸੀਂ ਨੌਕਰੀਆਂ ਨਹੀਂ ਦੇਣੀਆਂ, ਤੁਹਾਨੂੰ ਮਲਕੀਅਤ ਦੇਣੀ ਆ, ਤੁਹਾਨੂੰ ਮਾਲਕ ਬਣਾਉਣਾ, ਨੌਕਰ ਨਹੀਂ ਬਣਾਉਣਾ। ਤੁਸੀਂ ਨੌਕਰੀਆਂ ਮੰਗਦੇ ਆ ਜੀ, ਸਾਨੂੰ ਨੌਕਰੀਆਂ ਦੇਣਗੇ। ਬਾਦਲਾਂ ਨੂੰ, ਕੈਪਟਨਾਂ ਨੂੰ, modi ਵਰਗਿਆਂ ਅੱਗੇ ਹਾੜੇ ਕੱਢਦੇ ਆ ਵੀ ਸਾਨੂੰ ਨੌਕਰੀਆਂ ਨਹੀਂ ਮਿਲੀਆਂ। ਤੁਸੀਂ ਨੌਕਰ ਆ, ਤੁਸੀਂ ਰਾਜੇ ਆ ਇਸ ਦੇਸ਼ ਦੇ, ਤੇ ਰਾਜ ਲਓ ਆਪਦਾ। ਉਹ ਕਿਸੇ ਕਲਾਕਾਰ ਨੇ ਨਹੀਂ ਕਿਹਾ ਵੀ ਅਸੀਂ ਰਾਜਧਾਨੀ ਦਾ ਕੰਮ ਲੈਣਾ ਲਾਹੌਰ ਤੋਂ ਦੁਬਾਰਾ ਹੋ ਸਕਦੀ। ਇਸ ਕਰਕੇ ਆਪਾਂ ਆਪਣੀ ਜਿਹੜੀ ਰੇਸ਼ੋ ਆ ਉਹ ਥੱਲੇ ਨਾ ਪੰਜਾਬ ਦੀ ਲੈ ਕੇ ਆਈਏ, ਉੱਪਰ ਨੂੰ ਉੱਠੀਏ, ਇੱਜ਼ਤਾਂ ਦੇ ਰਾਖੇ ਬਣੀਏ, ਨੌਜਵਾਨੀ ਨੂੰ ਬਚਾਈਏ, ਏਕਾ ਰੱਖੀਏ। ਊਂ ਜਿਵੇਂ ਮਰਜ਼ੀ ਮੂੰਹ ਰੋਸ ਹੋਵੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਇਕੱਠੇ ਹੋ ਕੇ ਚੱਲੋ। ਪਰਿਵਾਰ ਜਿਵੇਂ ਵੀ ਮਰਜ਼ੀ ਉਹਨਾਂ ਦੇ ਨਾਲ ਮੇਲ ਜੋਲ ਰੱਖੋ ਵੀ ਆਪਾਂ ਇਸ ਗੱਲ ਤੋਂ ਰੁੱਸੇ ਹੋਏ ਆ ਤੇ ਆਪਾਂ ਇਸ ਵਾਰੀ ਆਪਾਂ ਐਂ ਕਰ ਲਈਏ, ਆਪਾਂ ਇੱਕ ਨੌਜਵਾਨ ਨੂੰ ਬਚਾ ਲਈਏ, ਉਹ ਆਪਣੇ ਚਾਲੀ ਨੌਜਵਾਨ ਬਚਾਊਗਾ। ਚਾਲੀ ਆ ਕੇ ਗਾਂਹ ਜਿਹੜੇ ਭਾਈ ਹਵਾਰੇ ਹੋਣੀ ਆ, ਭਾਈ ਤਾਰੇ ਹੋਣੀ ਆ, ਭਾਈ ਭਿਉਰੇ ਹੋਣੀ ਆ, ਬੱਗੇ ਹੋਣੀ ਆ, ਸ਼ੇਰੇ ਹੋਣੀ ਆ, ਜੱਗੀ ਜੌਲ ਹੋਣੀ ਆ, ਕਿੰਨੇ ਹੀ ਆ। ਸੋਨੂੰ ਪਿੰਡਾਂ ਜਾ ਕੇ ਕਿਸੇ ਨੇ ਨਹੀਂ ਦੱਸਣਾ। ਮੈਂ ਜਦੋਂ ਜੇਲ੍ਹ 'ਚ ਸੀ ਤੇ ਸਾਡੇ ਨਾਲ ਕਿੰਨੇ ਹੀ ਨੌਜਵਾਨ ਸੀਗੇ ਜਿਨ੍ਹਾਂ ਤੇ ਖਾਲਿਸਤਾਨ ਦਾ ਪਰਚਾ ਪਾ ਕੇ ਅੰਦਰ ਕੀਤਾ ਹੋਇਆ।
ਕਿਉਂ ਨਹੀਂ ਪਤਾ ਲੱਗਦਾ? ਕਿਉਂ? ਕਿਉਂਕਿ ਰੋਟੀ ਆਪਣੇ ਘਰੇ ਵਧੀਆ ਪੱਕਦੀ, ਆਪਣਾ ਨੌਜਵਾਨ ਮੁੰਡਾ ਚਾ ਮਾੜਾ ਮੋਟਾ ਚਿੱਟਾ ਲਾਉਂਦਾ, ਸ਼ਾਮ ਨੂੰ ਘਰੇ ਆ ਜਾਂਦਾ, ਤੇ ਆਪਾਂ ਨੂੰ ਕਿਸੇ ਤੱਕ ਕੀ ਮਤਲਬ ਆਏ ਨਹੀਂ ਚਾਹੀਦਾ। ਨਸਲ ਖਤਮ ਹੁੰਦੀ ਜਾਂਦੀ ਆ, ਨਸਲ ਬਚਾਉਣੀ ਬਹੁਤ ਔਖੀ ਆ ਤੇ ਬਹੁਤ ਜ਼ਰੂਰੀ ਆ, ਬਚਾਉਣੀ ਪੈਣੀ ਆ। ਤੇ ਜੇ ਇਹ ਗੱਲ ਐਂ ਦੌਰ ਚੱਲਦੇ ਰਹੇ, ਫੇਰ ਨੌਜਵਾਨਾਂ ਨੇ ਅੱਗੇ ਨਹੀਂ ਲੱਗਣਾ। ਫੇਰ ਕਿਸੇ ਨੌਜਵਾਨ ਨੇ ਨਸ਼ੇ ਛਡਾਉਣ ਦੀ ਗੱਲ ਜਾਂ ਇੱਜ਼ਤ ਬਚਾਉਣ ਦੀ ਗੱਲ ਨਹੀਂ ਕਰਨੀ। ਉਹਨਾਂ ਨੇ ਕਹਿਣਾ ਯਾਰ ਇਹ ਜਿਹੜੇ ਲੋਕ ਆ ਨਾ ਮਗਰ ਆਉਂਦੇ ਨਹੀਂ ਹੈਗੇ। ਤੇ ਪਰ ਆਪਾਂ ਇਹ ਮਿਹਣਾ ਕਹਿੰਦੇ ਬੀਬੀ ਖਾਲੜਾ ਲਾ ਕੇ ਆਪਣੇ ਸਿਰ ਮਿਹਣਾ ਵੀ ਉਹਨੂੰ ਹਰਾਤਾ ਸੀ ਆਪਾਂ ਉਹਨਾਂ ਨੂੰ, ਪਰ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਮਿਹਣਾ ਬੀਬੀ ਖਾਲੜਾ ਵਾਲੇ ਨਹੀਂ ਲੈਣਾ, ਮਿਹਣਾ ਨੌਜਵਾਨਾਂ ਦਾ ਇਹ ਵੀ ਲੈਣਾ ਸਾਡੇ ਵਰਗਿਆਂ ਦਾ ਵੀ ਯਾਰ ਲੋਕ ਨਹੀਂ ਮਗਰ ਤੁਰਦੇ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਤੇ ਜਾਂ ਹੋਰ ਨੌਜਵਾਨਾਂ ਤੇ ਪੁਲਿਸ ਪੈਂਦੀ ਆ ਜਾਂ ਬੇਅਦਬੀ ਵਾਲੀ ਜਗ੍ਹਾ ਤੇ ਆਪਾਂ ਖੜਦੇ, ਉੱਥੇ ਲਾਠੀ ਚਾਰਜ ਹੁੰਦਾ ਤੇ ਉੱਥੇ ਨੌਜਵਾਨ ਨਹੀਂ ਜਾਂਦੇ। ਸਾਡੇ ਬਜ਼ੁਰਗ ਵੀ ਇਹ ਗੱਲ ਕਹਿੰਦੇ, ਛੱਡ ਤੂੰ ਕੁਛ ਨਹੀਂ ਹੁੰਦਾ, ਐਵੇਂ ਮੁੜ ਕੇ ਪੁਲਿਸ ਲੈ ਜੂਗੀ। ਐਂ ਨਹੀਂ ਚਾਹੀਦਾ। ਜੇ ਆਪਾਂ ਉਦੋਂ ਪਰਚਿਆਂ ਤੋਂ ਡਰਦੇ ਸੀ ਵੀ ਪਰਚੇ ਪੈਣਗੇ, ਸਾਨੂੰ ਪੁਲਿਸ ਤੰਗ ਕਰੂਗੀ, ਪਰ ਇਲੈਕਸ਼ਨ ਲੜਨਾ ਇਸ ਦੇਸ਼ ਦਾ ਕਾਨੂੰਨ ਆ, ਇਲੈਕਸ਼ਨ ਲੜ ਸਕਦੇ ਆ, ਪ੍ਰਚਾਰ ਸ਼ਰੇਆਮ ਕਰ ਸਕਦੇ ਆ। ਆਪਾਂ ਇੰਨੇ ਜਾਣੇ ਬੈਠੇ ਆ, ਕਿਸੇ ਨੂੰ ਪੁਲਿਸ ਨੇ ਤੰਗ ਨਹੀਂ ਕੀਤਾ, ਕਿਸੇ ਤੇ ਪਰਚਾ ਨਹੀਂ ਹੋਇਆ। ਤੇ ਜੇ ਇਸ ਵਿਧੀ ਨਾਲ ਸਾਡਾ ਬਚਾਅ ਹੁੰਦਾ ਤੇ ਡਟ ਕੇ ਕਰਗੇ। ਤੇ ਜੇ ਰਾਜ ਲੈਣਾ, ਉਹਨਾਂ ਨੇ ਰਾਜ ਖੋਇਆ, ਦੋ ਸੌ ਸਾਲ ਸੌ ਸਾਲ ਦੀ ਰਣਨੀਤੀ ਬਣਾਈ, ਤੇ ਆਪਾਂ ਦਸ ਸਾਲ ਦੀ ਰਣਨੀਤੀ ਨਹੀਂ ਬਣਾ ਸਕਦੇ? ਆਪਾਂ ਨੂੰ ਸਾਡਾ ਰਾਜ ਮਿਲ ਜੂਗਾ, ਸਾਨੂੰ ਸਾਡੇ ਸਾਰੇ ਮੰਤਰੀ ਸਾਰੇ ਸਿੱਖ ਬੱਚੇ ਹੋਣਗੇ। ਇਸ ਕਰਕੇ ਰਲ ਮਿਲ ਕੇ ਰਹੀਏ। ਨੌਜਵਾਨਾਂ ਨੂੰ ਬੇਨਤੀ ਆ, ਭਾਈ ਸਾਹਿਬ ਦਾ ਚੋਣ ਨਿਸ਼ਾਨ ਮਾਈਕ ਆ। ਬਜ਼ੁਰਗਾਂ ਨੂੰ ਬੇਨਤੀ ਆ ਵੀ ਭਾਈ ਸਾਹਿਬ ਦਾ ਚੋਣ ਨਿਸ਼ਾਨ ਮੈਕ ਆ, ਕਈ ਵਾਰੀ ਨਹੀਂ ਪਤਾ ਲੱਗਦਾ। ਤੇ ਨੌਜਵਾਨੋ ਇੱਕ ਪੇਪਰ ਬਣਾਉਣੇ ਆ, ਪੇਪਰ ਦੇ ਉੱਤੇ ਬਾਈ ਦੀ ਫੋਟੋ ਲਾਉਣੀ ਆ, ਉਹਨਾਂ ਦਾ ਨਾਮ ਅੰਮ੍ਰਿਤਪਾਲ ਸਿੰਘ, ਚੋਣ ਨਿਸ਼ਾਨ ਮਾਈਕ ਵੱਡਾ ਕਰਕੇ ਲਾਉਣਾ ਵਾ, ਹਲਕਾ ਖਡੂਰ ਸਾਹਿਬ, ਤਿੰਨ ਚਾਰ ਚੀਜ਼ਾਂ ਲਾਉਣੀਆਂ। ਜਿਹੜੇ ਤੁਸੀਂ ਫਲੈਕਸ ਬੋਰਡ ਲਾਉਣੇ ਆ ਜਾਂ ਪੈਫਲੇਟ ਵੰਡਣੇ ਆ ਕੋਈ ਆ, ਉਹਦੇ ਥੱਲੇ ਆਪਣੇ ਪਿੰਡ ਦਾ ਜਾਂ ਨੌਜਵਾਨ ਸਭਾ ਕੁਝ ਵੀ ਲਿਖ ਲਿਓ ਵੀ ਉਹਦਾ ਖਰਚਾ ਪਾਰਟੀ ਜਾਂ ਪਰਿਵਾਰ ਤੇ ਨਾ ਪਵੇ, ਜਿਵੇਂ ਐਸਡੀਐਮ ਮੁੜ ਕੇ ਨੋਟ ਕਰਦਾ। ਜੇ ਤੁਸੀਂ ਖਾਲੀ ਲਾਓ ਜਾਓਗੇ ਉਹਨਾਂ ਦਾ ਹਿਸਾਬ ਕਿਤਾਬ ਦੇਣਾ ਪੈਂਦਾ। ਨੌਜਵਾਨਾਂ ਨੂੰ ਬੇਨਤੀ ਆ, ਵੋਟਾਂ ਵਾਲੇ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੂਥ ਤੇ ਜ਼ਿੰਮੇਵਾਰੀ ਨਾਲ ਰਹਿਣਾ, ਧਿਆਨ ਰੱਖਣਾ, ਲੜਾਈ ਨਹੀਂ ਕਿਸੇ ਨਾਲ ਕਰਨੀ। ਕੋਈ ਵੀ ਪਰਚੀ ਕਿਤੋਂ ਵੀ ਲੈਂਦਾ, ਵੋਟ ਪਾਉਂਦਾ ਜਾਂ ਨਹੀਂ ਪਾਉਂਦਾ ਉਹ ਵੱਖਰੀ ਵੱਖਰਾ ਵਿਸ਼ਾ ਵਾ, ਲੜਨਾ ਕਿਸੇ ਨਾਲ ਨਹੀਂ, ਸ਼ਾਂਤਮਈ ਢੰਗ ਨਾਲ ਰਹਿਣਾ। ਗੱਡੀਆਂ ਤੇ ਖੇਤਾਂ ਦੇ ਵਿੱਚ ਬਜ਼ੁਰਗ ਪਏ ਉਹਨਾਂ ਨੂੰ ਲੈ ਕੇ ਆਉਣਾ, ਵੋਟ ਕਿਸੇ ਨੂੰ ਪਾਉਣ, ਸਿੱਖ ਕਦੇ ਕਿਸੇ ਨਾਲ ਈਰਖਾ ਨਹੀਂ ਰੱਖਦਾਗਾ। ਦੂਜੀ ਗੱਲ, ਦਸ ਬਾਰਾਂ ਦਿਨ ਰਹਿ ਗਏ ਆ ਇਲੈਕਸ਼ਨਾਂ ਦੇ ਵਿੱਚ, ਐਦੂ ਬਾਅਦ ਮੁੜ ਕੇ ਸਮਾਂ ਆਪਣੇ ਹੱਥ ਨਹੀਂ ਆਉਣਾ। ਪੰਜਾਂ ਸਾਲਾਂ ਦੇ ਵਿੱਚ ਪਤਾ ਨਹੀਂ ਕੀ ਕੁਝ ਹੋ ਜਾਣਾ। ਦਸਾਂ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਨੌਜਵਾਨ ਹੈਗੇ ਆ, ਰਿਸ਼ਤੇਦਾਰ ਵੀ ਹੈਗੇ ਆ, ਇੰਸਟਾਗ੍ਰਾਮ, WhatsApp ਜਾਂ YouTube ਜਾਂ Facebook ਕੋਈ ਵੀ ਆਪਣੀ ਸਾਈਟ ਆ, ਤੁਸੀਂ ਖੁੱਲ੍ਹ ਕੇ ਉਹਦੇ ਤੇ ਪ੍ਰਚਾਰ ਕਰੋ। ਇੱਕ ਇੱਕ ਉਹ ਪੇਪਰ ਬਣਾਓ, ਉਹਨੂੰ ਸ਼ਰੇਆਮ ਤੁਸੀਂ ਵਾਇਰਲ ਕਰ ਸਕਦੇ ਆ ਵੀ ਭਾਈ ਆਹ ਖਡੂਰ ਸਾਹਿਬ ਆ, ਆ ਫਰੀਦਕੋਟ ਤੋਂ ਆ ਭਾਈ ਬੇਅੰਤ ਸਿੰਘ ਦਾ ਸੁਪੁੱਤਰ ਬਾਈ ਸਰਬਜੀਤ ਸਿੰਘ ਜੀ ਹੋਣੀ ਖੜੇ ਆ। ਜਾਂ ਜਿਹਨੂੰ ਤੁਸੀਂ ਪ੍ਰੇਮ ਕਰਦੇ ਆ, ਆਪਾਂ ਤਾਂ ਦੋ ਬੰਦਿਆਂ ਨੂੰ ਪ੍ਰੇਮ ਕਰਦੇ ਤੇ ਦੋਨਾਂ ਮਗਰ ਤੁਰਨਾ। ਤੇ ਬਾਕੀ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।